ਬਾਹਗੁਰੂ ਜੀ ਕਾ ਖਾਲਸਾ ਬਾਹਗੁਰੂ ਜੀ ਕੀ ਫਤਿਹ ਆਗੇ ਸਾਖੀ ਚਰਨਜਾ ਜੱਲੀ ਗੁਰੂ ਸੱਚੇ ਪਾਤਸ਼ਾਹ ਇੱਕ ਦਿਨ ਟਿੱਬੀ ਦੀਵਾਨ ਲਗਾਇਆ ਬਹੁਤ ਸੰਗਤਾਂ ਇਕੱਤਰ ਹੋਈਆਂ ਗੁਰੂ ਜੀ ਸ਼ਬਦ ਉਚਾਰਿਆ ਸ਼ਬਦ ਜਗਤ ਮੈਂ ਝੂਠੀ ਦੇਖ ਪ੍ਰੀਤੀ ਆਪਣੇ ਹੀ ਸੁਖ ਸੇ ਉਹ ਸਭ ਲਾਗੇ ਕਿਆ ਦਾਰਾ ਕਿਆ ਮੀਤੇ ਇੱਕ ਸਿੱਖ ਨੇ ਹੱਥ ਜੋੜ ਗੁਰਾਂ ਪਾਸ ਬੇਨਤੀ ਕਰੀ ਹੇ ਸੱਚੇ ਪਾਤਸ਼ਾਹ ਜੀ ਮੈਂ ਆਪਣੀ ਧੀ ਦਾ ਬਿਆ ਬੜਾ ਭਾਰੀ ਕੀਤਾ ਸੀ ਘਰ ਦਾ ਸਾਰਾ ਪਦਾਰਥ ਲਾ ਦਿੱਤਾ ਹੋਰ ਕਰਜ਼ਾ ਚੁੱਕ ਕੇ ਵੀ ਲਗਾਇਆ ਦੰਦ ਦਾ ਚੂੜਾ ਮੈਂ ਧੀ ਧੀ ਦੇ ਹੱਥੇ ਵਿਖੇ ਪਾਇਆ ਤਾਂ ਫਿਰ ਮਹਾਰਾਜ ਜੀ ਨੇ ਬਚਨ ਕੀਤਾ ਇਹ ਸਿੱਖਾ ਦੰਦ ਦਾ ਚੂੜਾ ਪਾਉਣਾ ਮਨਾ ਹੈ ਫੁਰਸਤ ਵਾਲਾ ਹੋਵੇ ਤਾਂ ਚਾਂਦੀ ਦਾ ਚੂੜਾ ਪਾਵੇ ਜੇਕਰ ਫੁਰਸਤ ਨਾ ਹੋਵੇ ਤਾਂ ਲੋਹੇ ਦੀ ਚੂੜੀ ਪਾਏ ਦੇਣੀ ਇਸ ਦਾ ਦੰਦ ਦੇ ਚੂੜੇ થી ਜਿਆਦਾ ਫਲ ਹੈ ਸਰਬ ਲੋਥੀ ਰਚਿਆ ਹਮਨੇ ਅਕਾਲ ਪੁਰਖ ਨੇ ਆਪਣੀ ਨਿਸ਼ਾਨੀ ਦਿੱਤੀ ਜਿਸ ਦੇ ਹੱਥ ਵਿੱਚ ਲੋਹੇ ਦਾ ਕੜਾ ਹੋਵੇਗਾ ਉਸ ਨੂੰ ਮੈਂ ਯਾਦ ਰੱਖਾਂਗਾ ਹਰ ਸਮੇਂ ਫਿਰ ਮਹਾਰਾਜ ਜੀ ਬਚਨ ਕੀਤਾ ਸਿੱਖੋ ਵਿਤ ਸਮਾਨ ਦਾਜ ਦੇਵੋ ਕਰਜ਼ਾ ਚੁੱਕ ਕੇ ਨਾ ਲਾਵੋ ਸਿੱਖਾਂ ਅਰਜ ਕਰੀ ਗੁਰੂ ਜੀ ਜੇ ਥੋੜਾ ਦਾਜ ਲਈਏ ਤਾਂ ਧੀਆ ਨੂੰ ਸਹੁਰੇ ਘਰੋਂ ਕੱਢ ਦਿੰਦੇ ਹੈ ਉਸ ਦੀ ਘਰ ਦੇ ਖਾਵਤ ਨਾਲ ਸਲਾਹ ਨਹੀਂ ਰਹਿਣ ਦਿੰਦੇ ਬੋਲੀ ਬਾਜੀ ਕਰਦੇ ਹੈ ਗੁਰਾਂ ਬਚਨ ਕੀਤਾ ਜਿਨ੍ਹਾਂ ਨੇ ਧੀਆ ਦੀ ਦਿੱਤੀਆਂ ਉਹਨਾਂ ਨੇ ਕਿਸੇ ਬਾਤ ਦਾ ਵੇਰਵਾ ਨਹੀਂ ਰੱਖਿਆ ਜਿਹੜੇ ਧੀਆ ਲੈ ਕੇ ਰਾਜ਼ੀ ਨਹੀਂ ਹੁੰਦੇ ਹੈ ਉਹਨਾਂ ਦਾ ਤਾਂ ਦਾਜ ਲੈ ਕੇ ਵੀ ਖੁਸ਼ ਨਹੀਂ ਹੋਣਾ ਤਿੰਨਾਂ ਪੀੜੀਆਂ ਈਆਂ ਕੋ ਦੇਣੀ ਪੈਂਦਾ ਹੈ ਸਿੱਖੋ ਤੁਸੀਂ ਆਪਣੇ ਪੁੱਤਰਾਂ ਦਾ ਫਿਕਰ ਕਰੋ ਜਿਨ੍ਹਾਂ ਤੁਹਾਡੀ ਜਿਉਂਦਿਆਂ ਮੋਇਆਂ ਦੀ ਸੇਵਾ ਕਰਨੀ ਹੈ ਸਿੱਖੋ ਈਆਂ ਦੇਣੀਆਂ ਤੇ ਬੜਾ ਕਹਾਉਣਾ ਇਹ ਭਾਰੀ ਨਰ ਜਲਦਾ ਹੈ ਸਿੱਖੋ ਕੋਈ ਛੋਟੀ ਕੰਨਿਆ ਕਿਉ ਮਾਰੇ ਸਹਾਰੀ ਨਹੀਂ ਜਾਂਦੀ ਜਿੱਥੇ ਵਿਆਹ ਈਆਂ ਦਾ ਕਰੋ ਉੱਥੇ ਤਰਲੇ ਮਤ ਕਰੋ ਉਹਨਾਂ ਸਿਰ ਹਿਸਾਨ ਝਾੜੋ ਉਹ ਬੈਰੀ ਹੁੰਦੇ ਹੈ ਨਾਲੇ ਧੀ ਖੜਦੇ ਹੈ ਨਾਲੇ ਤਨ ਮੰਗਦੇ ਹੈ ਜਿਸ ਦਾ ਵਿਆਹ ਨਾ ਹੋਵੇ ਉਰਦੀ ਕੁਲ ਮਾਰੀ ਜਾਂਦੀ ਹੈ ਸਿੱਖਾਂ ਪੁੱਛਿਆ ਗੁਰੂ ਜੀ ਧੀ ਦਾ ਬਟਾਂਦਰਾ ਕਰ ਪੁੱਤਰ ਵਿਆਹ ਲਵੇ ਕਿ ਨਾ ਜੀ ਤਾਂ ਹੁਕਮ ਹੋਇਆ ਸਿੱਖੋ ਜੇਕਰ ਧਰਮ ਦਾ ਡੋਲਾ ਦੇਣੇ ਕੀ ਫੁਰਸਤ ਨਾ ਹੋਵੇ ਤਾਂ ਬੇਸ਼ੱਕ ਬਟਾਂਦਰਾ ਕਰ ਲਵੋ ਦੋਸ਼ ਨਹੀਂ ਸਮਝੋ ਪਹਿਲਾ ਪੁੱਤਰ ਵਿਆਹ ਕੇ ਫੇ ਧੀ ਵਿਆਹਣ ਯੋਗ ਹੈ ਦੋਨੋਂ ਕੁਲਾਂ ਦਾ ਵਾਧਾ ਕਰਨਾ ਯੋਗ ਹੈ ਤੁਸੀਂ ਬਟਾਂਦਰੇ ਦਾ ਦੋਸ਼ ਨਾ ਮੰਨੋ ਪੁੱਤਰ ਬਿਉਣਾ ਮਾਪਿਆਂ ਦੇ ਸਿਰ ਬੜਾ ਭਾਰ ਹੈ ਪੁੱਤਰ ਮਾਪਿਓ ਦੀ ਸੇਵਾ ਨਾ ਕਰੇ ਤਾਂ ਪਾਪ ਹੈ ਮੁਕਤੀ ਦੇ ਦੋ ਉਪਾਅ ਹਨ ਭਜਨ ਕਰਨਾ ਸੱਚ ਬੋਲਣਾ ਹੈ ਗ੍ਰਹਿਸਤ ਮੇਨ ਹੋ ਨਹੀਂ ਸਕਦਾ ਦੂਸਰਾ ਮਾ ਬਾਪ ਸਾਧ ਬਹਿੰਦਮਾ ਦੀ ਸੇਵਾ ਕਰਨੀ ਸਿੱਖਾਂ ਪੁੱਛਿਆ ਗੁਰੂ ਜੀ ਅਸੀਂ ਆਪਣੇ ਮਾਪੋ ਦੇ ਮਰਨੇ ਦਾ ਇਕੱਠ ਕਰ ਵੱਡਾ ਕਰੀਏ ਤਾਂ ਵਚਨ ਹੋਇਆ ਸਿੱਖੋ ਮੂਆਂ ਦਾ ਇਕੱਠ ਨਾ ਕਰੋ ਪ੍ਰਾਣੀ ਦੀ ਯਾਦਰੀ ਹੁੰਦੀ ਹੈ ਗੁਰੂ ਜੀ ਸਾਥ ਕਬੀਲੇ ਦਾ ਲਿਹਾਜ਼ ਹੈ ਵਚਨ ਹੁਆ ਜੀਵਤ ਪਿੱਤਰ ਨਾ ਮਾਨੇ ਕੋ ਮੂਏਂ ਸਿਰਾਦ ਕਰਾਈ ਤੁਸੀਂ ਮੂਆਂ ਦੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਾਓ ਤੁਹਾਡੇ ਇਸ ਲੋਕ ਵਿਖੇ ਪਰਲੋਕ ਵਿਖੇ ਸਹਾਈ ਹੋਵੇਗਾ ਵੱਡਾ ਕਰਨਾ ਪ੍ਰਾਣੀ ਦੇ ਲਈ ਕੇਵਲ ਭੰਡੀ ਹੁੰਦੀ ਹੈ ਜਿਉਂਦਿਆਂ ਪੁੱਤਰਾਂ ਧੀਆਂ ਦੀ ਪਾਲਣਾ ਕਰੋ ਸੁਖ ਪਾਓਗੇ ਸਿੱਖੋ ਸਿੱਖੀ ਕਮਾਓ ਗੁਰਮਤਿ ਧਾਰਨ ਕਰੀਏ ਆਗੇ ਸਾਖੀ 55 ਚੱਲੀ ਗੁਰੂ ਜੀ ਕਲਗੀਧਰ ਸੱਚੇ ਪਾਤਸ਼ਾਹ ਰਮਾਣੇ ਦੀਵਾਨ ਲਗਾਇਆ ਸ਼ਬਦ ਉਚਾਰਿਆ ਪਾਲੇ ਖਾਏ ਕਿਛੋ ਹੱਤੋ ਦੇ ਨਾਨਕ ਰਾਹੋ ਪਛਾਣੇ ਸੇ ਸਿੱਖਾਂ ਅਰਦਾਸ ਕਰੀ ਪਾਤਸ਼ਾਹੇ ਲਾਗੀਆਂ ਦੇ ਖਰਚ ਹਟਾਏ ਦਿੱਤੇ ਹਨ ਲਾਗੀ ਕੰਮ ਨਹੀਂ ਕਰਦੇ ਤਾਂ ਬਚਨ ਹੋਇਆ ਇਹ ਸਿੱਖੋ ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ ਉਹਨਾਂ ਦੇ ਲਾਗੀ ਕੰਮ ਕਰਦੇ ਹਨ ਤੁਸੀਂ ਘਰੋਂ ਦੇ ਕਿ ਕੰਮ ਕਰਾਓ ਸਿੱਖੋ ਧੀਆਂ ਦੀ ਬੁਰੀ ਮੱਤ ਹੈ ਧੀਆਂ ਦੀ ਪ੍ਰੀਤ ਰੱਖਦੀਆਂ ਹੈ ਬਹੁਤ ਨਾਰੀ ਜਗ ਘਰਾਸਿਆ ਕੋਈ ਵਿਰਲਾ ਬਾਝੇ उड़क पुत कमागत क्या साढ़े पंथ तुसा तो गुरमुखी नहीं चलाई है जी बचन हुआ साढ़े पंथ में सिख सिंह संत भगत ऐसे हो संस्कृत के बेद शास्त्र सारे गुरमुखी में उतारण गंडित गुरमुखी पढ़ के उपजीविका करो साधा सिखा सिंह का दान बिश्नपुरी को लादा है ਜਗ ਤੁਲਾ ਦਾਨ ਬ੍ਰਹਮਪੁਰੀ ਕੋ ਚੂੜੇ ਤੁਰਕ ਖਾਣ ਉਹ ਨਰਕ ਲੈ ਜਾਂਦਾ ਹੈ ਤਾਮਤੀ ਦਾਨ ਨਿਹਫਲ ਹੈ ਨੜੀ ਕੁੜੀ ਮਾਰ ਸਾਹਸੀ ਚੂੜੇ ਸਿੱਖੋ ਤੁਸੀਂ ਦਸਵੇਂ ਮਹੱਲੋ ਕਾ ਗਰੰਤ ਸਾਹਿਬ ਦੇਖੋ ਪੁਨਾ ਪੜੋ ਸੁਨੋ ਉਸਮੇ ਸਭ ਸਮਾਚਾਰ ਲਿਖਿਆ ਹੈ ਸੰਗਤ ਅਰਜ ਕਰੀ ਗੁਰੂ ਜੀ ਰਾਸ ਦੇਖੀਏ ਬਚਨ ਹੋਇਆ ਸਿੱਖੋ ਰਾਸ ਦੇਖਣਾ ਬੜਾ ਦੋਸ਼ ਹੈ ਇਹ ਨਕਲੀਏ ਹਨ ਇਸਤਰੀ ਦਾ ਰੂਪ ਮਨੁੱਖ ਕੋ ਬਣਾਉਣਾ ਦੋਸ਼ ਹੈ ਦੇਖਣ ਵਾਲਿਆਂ ਨੂੰ ਵੀ ਦੋਸ਼ ਹੈ ਇਹ ਸਭ ਹਿੰਦੂ ਕੰਜਰ ਹੈ ਇਹ ਵੱਡਿਆਂ ਦੇ ਸਾੰਗ ਲਾਉਂਦੇ ਹਨ ਸਾਡੇ ਸਿੱਖ ਰਾਸ ਨਾ ਵੇਖਣਗੇ ਸਿੱਖਾ ਬੇਨਤੀ ਕਰੀ ਏ ਗੁਰੂ ਗਰੀ ਨਿਵਾਜ ਜੀ ਬ੍ਰਾਹਮਣ ਖੱਤਰੀ ਉੱਤਮ ਪ੍ਰਧਾਨ ਤੁਸੀਂ ਕਿਹਾ ਹੈ ਕਿ ਮੌਨੇ ਨਾਲ ਵਰਤਣਾ ਨਹੀਂ ਸਿੱਖੋ क्षत्रियां ਤੇ ਧਰਮ ਛੋੜਿਆ मलेश पाख्या गही पुठा दरूद मलेश पाख्या ते मोहम्मद दा पोला सिर ते फिरौना भी बुरा है सतगुर की एह सिख भरपूर फिर बाजे गजंगी बहुत दूर मुख पर चमके सबके नूर लिखे सो साखी बैठ हजूर आगे साखी छपंजा चली सचे पातशाह कलगी तरपंथ का वाली श्री गुरु महाराज ਲੱਖੀ ਜੰਗਲ ਦਰਬਾਰ ਲਗਾਇਆ ਔਰ ਸ਼ਬਦ ਉਚਾਰਿਆ ਮਨ ਕੀ ਮਨ ਹੀ ਮਾਹੀ ਰਾਹੀ ਨ ਹਰੇ ਪਜੇ ਨ ਤੀਰਤ ਸੇਵੇ ਚੋਟੇ ਕਾਲੇ ਗਹੇ ਉੱਥੋਂ ਦੀ ਸੰਗਤ ਆਣ ਚਰਨੀ ਲੱਗੀ ਹੇ ਗੁਰੂ ਜੀ ਦੱਸੋ ਗੰਗਾ ਕਿੱਥੇ ਰਹਿੰਦੀ ਹੈ ਉਮਰ ਕਿਤਨੀ ਹੈ ਲੋਕ ਆਖਦੇ ਹਨ ਕਿ ਗੰਗਾ ਦੀ ਉਮਰ 1900 ਤੋਂੜੀ ਹੈ ਬਚਨ ਹੁਆ ਏ ਸਿੱਖੋ ਕਰਤੇ ਕੀ ਮਿਤ ਕਰਤਾ ਜਾਣੈ ਕਹਿ ਜਾਣੈ ਗੁਰੂ ਸੁਰਾ ਇਹ ਸਭ ਭੁੱਲੇ ਪਏ ਫਿਰਦੇ ਹੈ ਇਨਾਂ ਨੂੰ ਗੰਗਾ ਦੀ ਖਬਰ ਹੀ ਨਹੀਂ ਦੇਵਤਿਆਂ ਦੀ ਉਮਰ ਮਨੁੱਖਾਂ ਨੂੰ ਮਾਲੂਮ ਨਹੀਂ ਗੰਗਾ ਗਿਆ ਜੀ ਸਾਨੂੰ ਆਪ ਸਰਗੁਣ ਰੂਪ ਧਾਰ ਕੇ ਕਿਹਾ ਹੈ ਅਸੀਂ ਸ੍ਰੀ ਅੰਮ੍ਰਿਤਸਰ ਜੀ ਤੇ ਤਰਨ ਤਾਰਨ ਸਾਹਿਬ ਜੀ ਤੇ ਗੋਇੰਦਵਾਲ ਹਰਿ ਸਰ ਜੀ ਨਿਵਾਸ ਕਰਾਂਗੇ ਆ ਤੁਸਾਂ ਭੁੱਲਣਾ ਨਹੀਂ ਨਿਸ਼ਚੈ ਰੱਖਣਾ ਜਦ ਤੁਸੀ ਪ੍ਰਾਣੀ ਹੁਣ ਦੇਣੇ ਹੋਣੇ ਗੁਰਦੁਆਰੇ ਜਾਂ ਧਰਮਸ਼ਾਲਾ ਜੀ ਵਿਖੇ ਭੇਜ ਦੇਣੇ ਇਸ ਕਰਕੇ ਪ੍ਰਾਣੀ ਦੀ ਗਤੀ ਹੋਵੇਗੀ ਸੱਚੇ ਬਾਦਸ਼ਾਹ ਪੰਜਵੀਂ ਪਾਤਸ਼ਾਹੀ ਤੁਰਕਾਂ ਦੀ ਸਫਾ ਉਠਾਉਣ ਵਾਸਤੇ ਰਾਵੀ ਗੁਰੂ ਦਰਿਆ ਵਿਖੇ ਸੈਨ ਕੀਤਾ ਸੀ ਗੁਪਤ ਗੰਗਾ ਤਤ ਤੋਂ ਰਾਵੀ ਕੇ ਮਦ ਆਏ ਨਿਵਾਸ ਕੀਤਾ ਹੈ ਰਾਵੀ ਗੰਗਾ ਜੀ ਕੇ ਤੁਲ ਹੈ ਇਸ ਪ੍ਰਕਾਰ ਸਰਵ ਸੰਗਤ ਨੂੰ ਮਹਾਰਾਜ ਜੀ ਸੁਨਾਇਆ ਅੱਗੇ ਸਾਖੀ 57 ਚੱਲੀ ਗੁਰੂ ਸੱਚੇ ਪਾਤਸ਼ਾਹ ਜਾਣੀ ਜਾਣ ਬਸੋਆ ਸਾਹਿਬ ਜੀ ਵਿਖੇ ਢਾਈ ਬਰਸ ਰਹੇ ਇੱਕ ਦਿਨ ਦੀਵਾਨ ਲਗਾਇਆ ਬੇਸ਼ਮਾਰ ਸੰਗਤਾ ਦਰਸ਼ਨ ਨੂੰ ਆਣ ਹਾਜ਼ਰ ਹੋਈਆਂ ਬੇਨਤੀ ਕਰਨ ਲੱਗੀਆਂ ਜੀ ਸਾਡਾ ਗਤੀ ਆਪਕੇ ਦਰਸ਼ਨ ਸਾਥ ਪਏ ਹੈ ਜੀ ਗੰਗਾ ਦੀ ਅਰਜ਼ਾ ਪੂਰੀ ਹੋ ਗਈ ਸਿੱਖਾਂ ਬੇਨਤੀ ਕੀਤੀ اے ਗੁਰੂ ਜੀ ਕੋਈ ਗੁਰਦੁਆਰਾ ਗਤੀ ਕਰਨ ਵਾਲਾ ਦੱਸੋ ਉਸ ਦੀ ਸਰੋਤ ਯਾਦ ਰੱਖਾਂਗੇ ਗੰਗਾ ਔਰ ਤੀਰਤ ਆਪਕੇ ਅੰਗ ਸੰਗ ਰਹਿੰਦੇ ਹਨ ਫੇਰ ਸੰਗਤ ਭੁੱਲੀ ਨਾ ਫਿਰੇ ਗੁਰੂ ਜੀ ਬਚਨ ਕੀਤਾ ਸਿੱਖੋ ਅੰਮ੍ਰਿਤ ਸਰ ਤਰਨ ਤਰਨ ਗੁਰੂ ਸਰ ਜੋ ਗੁਰਦੁਆਰੇ ਹੈ ਇਨ ਸਰਬ ਗੁਰਦੁਆਰਿਓਂ ਮੇ ਤੀਰਥ ਰਹਤੇ ਹੈ ਤੁਸੀਂ ਪ੍ਰਾਣੀ ਦੇ ਨਮਿਤ 71 ਸੋ ਜਪਜੀ ਦਾ ਪਾਠ ਕਰਕੇ ਗਿਆ ਕਰੋ ਕੋਈ ਦਿਨ ਕੋ ਰਾਵੀ ਗੰਗਾ ਕਾ ਜਲ ਵੀ ਮਹਾ ਆ ਜਾਏਗਾ ਤਾ ਫਿਰ ਸਿੱਖਾ ਅਰਜ ਕਰੀ ਜੀ ਅੰਤਰਾਮੀ ਗਰੀਬ ਨਿਵਾਸ ਗੁਰੂ ਜੀ ਅਸੀਂ ਸ੍ਰੀ ਤਰਨ ਤਾਰਨ ਜੀ ਗਏ ਸਾ ਉੱਥੇ ਇੱਕ ਕੋਠਾ ਤੇ ਤਲਾਬ ਕੱਚਾ ਬਣਿਆ ਹੋਇਆ ਦੇਖਿਆ ਤਲਾਬ ਵਿੱਚ ਕਦੇ ਪਾਣੀ ਹੁੰਦਾ ਸੀ ਤੇ ਕਦੇ ਸੁੱਕਾ ਪਿਆ ਸੀ ਤਾਂ ਬਾਬੇ ਬਚਨ ਕੀਤਾ ਏ ਸਿੱਖੋ ਜਦ ਬਾਬੇ ਅਰਜਨ ਦੇਵ ਸਾਹਿਬ ਜੀ ਤਲਾਬ ਲਗਾਇਆ ਸੀ ਤਾਂ ਪ੍ਰਿਥੀ ਆਖਿਆ ਸ੍ਰੀ ਗੁਰੂ ਅਰਜਨ ਦੇਵ ਜੀ ਵਿਅਰਥ ਜੰਗਲਾ ਵਿੱਚ ਪਦਾਰਥ ਝਾੜਦੇ ਹਨ ਟੋਏ ਪੁੱਟਦੇ ਫਿਰਦਾ ਹੈ ਤੇ ਕੋ ਪਰਮੇਸ਼ਵਰ ਗੁਰਿਆਈ ਦਿੱਤੀ ਹੈ ਅੰਮ੍ਰਿਤ ਸਰਤਾ ਬਣਾ ਲੈ ਐਵੇਂ ਉਜਾੜ ਆ ਮੱਲੀ ਹੋਈ ਹੈ ਅਰਜਨ ਜੀ ਨਾ ਇੱਥੇ ਪਾਣੀ ਹੈ ਨਾ ਇੱਥੇ ਨਦੀ ਹੈ ਅਸੀਂ ਵੀ ਸੋਢੀ RAMDAS ਦੇ ਪੁੱਤ ਹਾਂ ਸ਼ਬਦ ਅੰਗੰ ਭੇਦ ਹੈ ਸ਼ਾਸਤਰ ਫੁਰਦੇ ਹਨ ਬੜੇ ਸੁੰਦਰ ਸ਼ਬਦ ਤੇਰੇ ਮੁਖ ਤੇ ਨਿਕਲਦੇ ਹਨ ਜਿਨ੍ਹਾਂ ਨੂੰ ਸੁਣ ਕੇ ਸੰਸਾਰ ਮੋਹਤ ਹੋ ਜਾਂਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਬਣਾਇਆ ਹੈ ਸਿੱਖੋਂ ਉਸ ਮੇਰੇ ਗੁਰੂ ਅਰਜਨ ਸਾਹਿਬ ਬਚਨ ਕੀਤਾ ਸੀ ਸ਼੍ਰੀ ਅੰਮ੍ਰਿਤਸਰ ਜੀ ਤੇ ਤਰਨਤਾਰਨ ਸਾਹਿਬ ਦੀ ਇੱਕ ਹੋ ਜਾਣਗੇ ਤਰਨਤਾਰਨ ਤਲਾਵ ਵਿੱਚ ਰਾਵੀ ਦਰਿਆ ਦਾ ਜਲ ਪਿਆ ਕਰੇਗਾ ਹੇ ਸਿੱਖੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪੰਜਵੇਂ ਅਵਤਾਰ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦਾ ਸਰੂਪ ਹੈ ਇਸ ਦੇ ਦਰਸ਼ਨ ਕਰਨ ਤੇ ਮੋਇਆਂ ਜੀਵਦਿਆਂ ਦੀ ਦਿੱਤੀ ਹੋਵੇਗੀ ਜੀਵਾਂ ਦੀਆਂ ਸਭ ਇੱਛਾ ਮਨੋ ਕਾਮਨਾ ਪੂਰਨ ਹੋਣਗੀਆਂ ਦੇਸ਼ ਦਿਸਾਂਤਰਾ ਦੀਆਂ ਸੰਗਤਾਂ ਆਣ ਕੇ શ્રી ਤਰਨ ਤਾਰਨ ਸਾਹਿਬ ਜੀ ਦਾ ਦਰਸ਼ਨ ਔਰ ਇਸ਼ਨਾਨ ਕਰਿਆ ਕਰਨੀਆਂ ਤੇ ਦੁੱਧ ਪੁੱਤ ਧਨ ਆਦ ਦੀਆਂ ਇੱਛਾ ਉਨਕੀਆਂ ਪੂਰੀਆਂ ਹੋਣਗੀਆਂ ਇੱਥੋਂ ਕੁਸ਼ਤੀ ਇਸ਼ਨਾਨ ਔਰ ਦਰਸ਼ਨ ਕਰਕੇ ਸੁਖ ਪਾਉਣਗੇ ਜਦੋਂ ਰਾਮ ਅਵਤਾਰ ਅਸਮੀਦ ਜਗਬਾਸ ਦੇ ਘੋੜਾ ਛੱਡਿਆ ਸੀ ਮਗਰ ਸੈਨਾ ਲੈ ਕੇ ਛਤਰਗਨ ਲੱਗਾ ਸੀ लव कुश ने घोड़ा फड़िया सी, तदो युद्ध श्री अमृतसर जी विखे होया सी। सारी सेना मार गई सी राम ते लक्ष्मण जी मूर्छा को प्राप्त हुए से सीता माता पुत्रा को श्राप दे लगी सी तो सा बाप मार के विधवा अपनी माँ को कीता है ता फिर लव और कुश ने इंद्र को कहा इंद्र ने अमृत वर्खा करी इतने में ਸਭ ਸੁਰਜੀਤ ਹੋ ਗਏ ਫਿਰ ਰਾਮਚੰਦਰ ਜੀ ਜਗ ਕੀਤਾ ਸੀ ਇਸ ਤਿਰਥ ਦਾ ਨਾਮ ਅੰਮ੍ਰਿਤ ਸਰ ਤੇ ਰਿਆ ਸੀ ਔਰ ਕਿਹਾ ਸੀ ਕਲਯੁਗ ਵਿਖੇ ਇੱਥੇ ਅਵਤਾਰ ਧਾਰਾਂਗੇ ਗੁਰੂ ਰਾਮਦਾਸ ਨਾਮਕ ਤ੍ਰੈਕੇ ਮਾਤ ਲੋਕ ਵਿਖੇ ਭਜਨ ਕਰਾਂਗੇ ਔਰ ਤਪ ਕਰਾਂਗੇ ਤਾਂ ਸਰਵ ਦੇਵਤਿਆਂ ਤੇ ਸੀਤਾ ਮਾਤਾ ਇੱਥੇ ਇਹ ਵਰ ਦਿੱਤਾ ਸੀ ਕਿ ਇਹ ਬੜਾ ਭਾਰੀ ਤੀਰਥ ਹੈ ਕਲਯੁਗ ਵਿਖੇ ਇਸ ਦਾ ਮਹਾਤਮ ਬੜਾ ਹੋਵੇਗਾ ਬੋਲੋ ਜੀ ਸ਼੍ਰੀ ਵਾਹਿਗੁਰੂ